ਅਸੀਂ ਚੱਲੇ ਸੀ ਅੱਜ ਆਪਦੀ ਭੈਣ ਕੋਲੇ ਤੇ ਹਜੇ ਅੱਡੇ 'ਤੇ ਪਹੁੰਚੇ ਸੀਗੇ ਤੇ ਨਾਲ ਹੀ ਮੀਂਹ ਪੈਣ ਲੱਗ ਗਿਆ ਸੀਗਾ। ਉਸ ਤੋਂ ਬਾਅਦ ਅਚਾਨਕ ਹੀ ਮੈਨੂੰ ਆਹ ਦਾਲ ਵਾਲਾ ਭਾਈ ਦਿਸ ਗਿਆ ਸੀਗਾ। ਦਵਾ ਦਵ ਮੈਂ ਤੋਂ ਦੋ ਪੈਕਟ ਜੇ ਦਾਲ ਦੇ ਲੈ ਕੇ ਆਈ ਸੀਗੀ, ਜਿਹੜੇ ਕਿ ਮੈਨੂੰ ਇੰਨੇ ਜ਼ਿਆਦਾ ਟੇਸਟੀ ਲੱਗਦੇ ਆ ਨਾ, ਮੈਨੂੰ ਬਹੁਤ ਵਧੀਆ ਲੱਗਦੇ ਆ। ਉਸ ਤੋਂ ਬਾਅਦ ਫਾਈਨਲੀ ਦੋ ਤਿੰਨਾਂ ਘੰਟਿਆਂ ਦੇ ਸਫ਼ਰ ਤੋਂ ਬਾਅਦ ਅਸੀਂ ਪਹੁੰਚ ਗਏ ਸੀਗੇ, ਕਿਉਂਕਿ ਇਹਨਾਂ ਦਾ ਪਿੰਡ ਬਹੁਤ ਜ਼ਿਆਦਾ ਦੂਰ ਆ। ਮੰਮੀ, ਡੈਡੀ, ਅਰਮਾਨ ਦੇ ਪਾਪਾ ਤੇ ਮੇਰਾ ਭਰਾ ਇਹ ਤਾਂ ਪਹਿਲਾਂ ਮੋਟਰਸਾਈਕਲ 'ਤੇ ਆ ਗਏ ਸੀਗੇ। ਉਸ ਤੋਂ ਬਾਅਦ ਡੈਡੀ ਲੱਗ ਗਏ ਸੀਗੇ ਕੰਮ ਕਰਨ, ਕਿਉਂਕਿ ਡੈਡੀ ਹੁਣੀ ਪਹਿਲਾਂ ਹੀ ਆਏ ਹੋਏ ਸੀਗੇ ਕਾਫੀ ਦਿਨ, ਤੇ ਮੰਮੀ ਹੁਣੀ ਸਾਥੋਂ ਤਾਂ ਘੰਟਾ ਪਹਿਲਾਂ ਪਹੁੰਚ ਗਏ ਸੀਗੇ, ਕਿਉਂਕਿ ਉਹਨਾਂ ਦਾ ਘਰ ਪਾਉਣਾ ਸੀਗਾ। ਫਾਈਨਲੀ ਬਾਕੀ ਸਾਰਾ ਘਰ ਪੈ ਗਿਆ ਸੀਗਾ, ਬਸ ਹੁਣ ਕੱਲ੍ਹ ਨੂੰ ਲੈਂਟਰ ਹੀ ਪੈਣਾ ਸੀਗਾ। ਤੇ ਹੋਰ ਵੀ ਸਾਰੇ ਰਿਸ਼ਤੇਦਾਰ ਆਏ ਹੋਏ ਸੀਗੇ ਤੇ ਜਵਾਕ ਜੱਲਾ ਸੀਗਾ ਸਾਰਾ ਖੇਡਣ ਲੱਗਾ ਪਿਆ ਸੀਗਾ। ਉਸ ਤੋਂ ਬਾਅਦ ਅਸੀਂ ਘਰ ਦਾ ਜਿਹੜਾ ਮਾੜਾ ਮੋਟਾ ਨਿੱਕਾ ਨੰਨਾ ਕੰਮ ਕੁੰਮ ਕੀਤਾ, ਚਾਹ ਪਾਣੀ ਤਾਂ ਵੈਸੇ ਮੈਂ ਚਾਹ ਪੀਂਦੀ ਨਹੀਂ ਹੈਗੀ ਗੀ, ਬਸ ਰੋਟੀ ਬਣਾ ਲਈ ਸੀਗੀ। ਫਿਰ ਇੱਥੇ ਸਾਰੀਆਂ ਮੇਰੀਆਂ ਭੈਣਾਂ ਰੋਟੀ ਖਾਂਦੀਆਂ ਪਈਆਂ ਸੀਗੀਆਂ ਤੇ ਉਦੋਂ ਬਾਅਦ 'ਚ ਜਵਾਕ ਜੱਲਾ ਆਪਦਾ ਖੇਡਣ ਲੱਗ ਗਿਆ ਸੀਗਾ। ਰਾਤ ਹੋ ਗਈ ਸੀ, ਜਗ੍ਹਾ ਹੈ ਨਹੀਂ ਸੀਗੀ, ਪਰ ਅਸੀਂ ਸਿਰੇ ਤੋਂ ਲੈ ਕੇ ਸਿਰੇ ਤੱਕ ਮੰਜੇ ਡਾਹ ਲਏ ਸੀਗੇ ਗੇਟਾਂ ਤੱਕ। ਕਮੈਂਟ ਕਰਕੇ ਦੱਸਿਓ ਕਿ ਤੁਸੀਂ ਇੱਦਾਂ ਕਦੇ ਕੀਤਾ ਗਾ। ਬਾਏ।